ਹਾਂ ਜੀ ਸਰਾਂ ਕੇ ਬਲੱਡ ਡੋਨੇਸ਼ਨ ਕੈਂਪ ਕਿਹੜਾ ਲਗਾਇਆ ਗਿਆ ਕਿਰਵਾ ਹੈ ਬਲੱਡ ਡੋਨੇਸ਼ਨ ਕੈਂਪ ਹਾਂ ਜੀ ਨਮਸਕਾਰ ਮੇਰਾ ਨਾਮ ਦਿਨਕਰ ਕਪਿਲਾ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਇਹ ਮੈਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਲਗਾ ਰਿਹਾ ਹਾਂ ਜੋ ਕਿ ਪੰਡਿਤ ਸਵਰਗੀ ਸ਼੍ਰੀ ਪੰਡਿਤ ਪ੍ਰੇਮਪਾਲ ਜੀ ਇਹ ਲਗਾਤਾਰ ਜਿਹੜਾ ਕੈਂਪ ਚੱਲ ਰਿਹਾ ਚੌਥਾ ਸਾਡਾ ਲਗਾਤਾਰ ਕੈਂਪ ਹੈ ਡਾਕਟਰ ਬੀ ਆਰ ਅੰਬੇਦਕਰ ਟੜਿਆਣਾ ਦੀ ਤਰਫ ਰਮਨ ਬੈਂਸ ਜੋ ਕਿ ਮੇਨਾ ਪੂਰਾ ਸੰਜੋਗ ਕਰ ਰਿਹਾ ਹੈ ਤੇ ਸ਼ਹਿਰ ਵਾਸੀਆਂ ਦਾ ਸਾਨੂੰ ਸੰਪੂਰਨ ਪੂਰਾ ਯੋਗ ਯੋਗ ਮਿਲ ਰਿਹਾ ਹੈ ਕਿ ਸਾਰੇ ਸਾਡੇ ਨਾਲ ਅੱਜ ਦਾ ਨੌਜਵਾਨ ਬਹੁਤ ਉਤਸ਼ਾਹ ਹੈ ਸਾਰਿਆਂ ਵਿੱਚ ਅਸੀਂ ਅਸੀਂ ਕੈਂਪਸ 10:30 ਵਜੇ ਸ਼ੁਰੂ ਕੀਤਾ ਸੀ ਤੇ ਸਮਥਿੰਗ ਹਲ ਘੰਟਾ ਕੋ ਗਿਆ 11 ਸਾਡੇ ਡਾਉਨਲੋਡ ਹੋ ਚੁੱਕੇ ਆ ਤੇ ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਆ ਕਿ ਨੌਜਵਾਨ ਦੇ ਵਿੱਚ ਬੜਾ ਹੀ ਅੱਜ ਉਤਸ਼ਾਹ ਹੈਗਾ ਆ ਮੈਂ ਜਿਨ੍ਹਾਂ ਨੂੰ ਵੀ ਕਾਲ ਕਰ ਰਿਹਾ ਹਾਂ ਜਿਹੜਾ ਸਾਡਾ ਲੋਕ ਕਹ ਰਹੇ ਪੰਜਾਬ ਨੂੰ ਬਦਨਾਮ ਕਰ ਰਹੇ ਆ ਕਿ ਨਸ਼ਿਆਂ ਵਿੱਚ ਆਏ ਅੱਜ ਪੰਜਾਬ ਨਸ਼ਿਆਂ ਵਿੱਚ ਹੋ ਗਿਆ ਪਰ ਲੇਕਿਨ ਅ ਸਰਕਾਰ ਨੂੰ ਕਹਿਣਾ ਚਾਹਨਾ ਆਓ ਦੇਖੋ ਅੱਛੇ ਕਮਬੈਕ ਪਰਾਲਾ ਹੋ ਰਿਹਾ ਹੈ ਕਿ ਦੇਖੋ ਅੱਜ ਨੌਜਵਾਨਾਂ ਵਿੱਚ ਬੜਾ ਹੀ ਉਤਸ਼ਾਹ ਆ ਕਿ ਆ ਕੇ ਖੜੇ ਆ ਇਹ ਨੌਜਵਾਨ ਆ ਇਹ ਮੇਰਾ ਪੰਜਾਬ ਹੈ ਹੱਸਦਾ ਫੱਸਦਾ ਪੰਜਾਬ ਆ ਨੌਜਵਾਨਾਂ ਵਿੱਚ ਬੜਾ ਹੀ ਉਤਸ਼ਾਹ ਭਰਿਆ ਹੋਇਆ ਹੈ ਕਿ ਖੂਨਦਾਨ ਦਿਨ ਬਿਲਕੁਲ ਸਾਰੇ ਜਣੇ ਆ ਰਹੇ ਆ ਬਹੁਤ ਉਤਸ਼ਾਹ ਹੈਗਾ ਸਾਰੇ ਵਿੱਚ

ਤੇ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਕਿ ਸਾਰੇ ਆਪਣੇ ਵੱਲੋਂ ਮੈਕਸਿਮਮ ਯੋਗਦਾਨ ਦਿਓ ਕਈ ਵਾਰ ਦੇਖਿਆ ਜਾਂਦਾ ਫਿਰ ਬੰਦਾ ਬਲੱਡ ਡੋਨੇਟ ਕਰਨਾ ਚਾਹਦਾ ਪਰ ਉਹ ਰੋਕਾ ਆ ਇਸ ਚ ਨਹੀਂ ਨਹੀਂ ਇਹ ਪਹਿਲੀ ਵਾਰੀ ਹੈਜਿਟੇਸ਼ਨ ਹੁੰਦੀ ਹੈ ਆਦਰਵਾਇਜ਼ ਬਲੱਡ ਡੋਨੇਟ ਕਰਨਾ ਇੱਕ ਤੁਹਾਡੇ ਸੈਲਫ ਬੋਡੀ ਵਾਸਤੇ ਵੀ ਵਧੀਆ ਹੈਗਾ ਜੀ ਹਾਂਜੀ ਸਰ ਜਿਹੜੇ ਬਲੱਡ ਡੋਨੇਟ ਕੈਂਪ ਲੱਗ ਰਿਹਾ ਸਾਡੇ ਦਿਨਕਰ ਜੀ ਲੋਵਾ ਰਹੇ ਆ ਬਲੱਡ ਡੋਨੇਟ ਕੈਂਪ ਔਰ ਇਹ ਕਾਫੀ ਟਾਈਮ ਤੋਂ ਕਰ ਰਹੇ ਆ ਧਾਰਮਿਕ ਸੰਸਥਾ ਦੇ ਨਾਲ ਵੀ ਜੁੜੇ ਹੋਏ ਆ ਔਰ ਇਹ ਜਿਹੜਾ ਬਲੱਡ ਡੋਨੇਟ ਕੈਂਪ ਕਰ ਰਿਹਾ ਹੈ ਚੌਥਾ ਇਹਨਾਂ ਦਾ ਬਲੱਡ ਡੋਨੇਟ ਕੈਂਪ ਹੈਗਾ ਆ ਔਰ ਇਹ ਸ਼ਹਿਰ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਿਹਾ ਹੈ ਔਰ ਕਈ ਧਾਰਮਿਕ ਸੰਸਥਾ ਦੇ ਨਾਲ ਵੀ ਜੁੜੇ ਹੋਏ ਆ ਤੇ ਇਦਾਂ ਹੀ ਆ ਕਿ ਜਿੱਦਾਂ ਹੁਣ ਯੂਥ ਅੱਗੇ ਆ ਰਿਹਾ ਆ ਮੁੰਡੇ ਅੱਗੇ ਆ ਰਿਹਾ ਮੈਂ ਇੱਕ ਅਪੀਲ ਹੈ ਕਿ ਕੁੜੀਆਂ ਵੀ ਅੱਗੇ ਆਣ ਇਸ ਚੀਜ਼ ਨੂੰ ਉਹ ਵੀ ਬਲੱਡ ਡੋਨੇਟ ਕੈਂਪ ਕਰਨ ਐਲਾਨ ਤੇ ਆਪਣਾ ਬਲੱਡ ਡੋਨੇਟ ਕਰਨ ਔਰ ਲੋਕਾਂ ਦੇ ਕੰਮ ਆਵੇ ਔਰ ਇਹ ਬਹੁਤ ਵਧੀਆ ਉਪਰਾਲਾ ਹੋਏਗਾ ਸਰ ਕੀ ਨਾਮ ਕੀ ਹੈ ਤੁਹਾਡਾ ਸੰਦੀਪ ਡੋਗਰਾ ਐਡੀਟਰ ਦਾ ਸਟ੍ਰੇਲਰ ਨਿਊਜ਼ ਸਰ ਜਿਹੜਾ ਬਲੱਡ ਕੈਂਪ ਹੈ ਇੱਕ بیٹے ਵੱਲੋਂ ਆਪਣੇ ਪਿਤਾ ਦੀ ਯਾਦ ਚ ਲਗਾਇਆ ਜਾ ਰਿਹਾ ਔਰ ਇਹ ਇੱਕ ਯੂਥ ਨੂੰ ਪ੍ਰੇਰਣਾ ਵੀ ਆ ਜਿੱਥੇ ਅੱਜ ਦਾ ਯੂਥ ਜਿਹੜਾ ਆ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਉਹਨਾਂ ਦਾ ਕਹਿਣਾ ਮੰਨਣਾ ਇਹਨਾਂ ਚੀਜ਼ਾਂ ਤੋਂ ਦੂਰ ਹੁੰਦਾ ਜਾ ਰਿਹਾ ਮੈਂ ਸਮਝਦਾ ਉਹ ਯੂਥ ਦਾ ਵੀ ਕਸੂਰ ਨਹੀਂ ਹੈ ਕਿਉਂਕਿ ਸਾਡਾ ਆਲਾ ਦੁਆਰਾ ਐਟਮੋਸਫੇਅਰ ਇਦਾਂ ਦਾ ਹੋ ਰਿਹਾ ਕਿ ਜਿਹੜਾ ਉਹਨਾਂ ਦੇ ਪ੍ਰਭਾਵ ਜਿਹੜਾ ਹੈ ਉਹ ਬੁਰਾ ਪਾ ਰਿਹਾ ਔਰ ਇਸ ਪ੍ਰਭਾਵ ਨੂੰ ਇਦਾਂ ਦੇ ਜਿਹੜੇ ਆਯੋਜਨ ਆ ਉਹ ਕੱਟ ਕਰਦੇ ਆ ਔਰ ਮੈਂ 5-6 ਸਾਲ ਸ਼ਾਇਦ ਨੂੰ ਹੋ ਗਏ ਆ ਸੁਮਿਤ ਗੁੱਤਾ ਜੀ ਬਲੱਡ ਡੋਨਰ ਐਸੋਸੀਏਸ਼ਨ ਤੋਂ ਲਾਸਟ ਟਾਈਮ ਇਹਨਾਂ ਨੇ ਹੀ ਮੈਨੂੰ ਮੋਟੀਵੇਟ ਕਰਕੇ ਬਲੱਡ ਕਿਸੇ ਨੂੰ ਜ਼ਰੂਰਤ ਸੀਗੀ ਇੱਥੇ ਸਿਵਲ ਹਸਪੀਟਲ ਚ ਦਿੱਤਾ ਸੀ ਸੋ ਅੱਜ ਮੈਂ ਇੱਕ ਵਾਰ ਫੇਰ ਮੈਂ ਕਿਹਾ ਇੰਨਾ ਅੱਛਾ ਓਕੇਜਨ ਆ ਇੱਕ ਬੇਟੇ ਵੱਲੋਂ ਕੀਤਾ ਜਾ ਰਿਹਾ ਔਰ ਇਸ ਚੰਗੇ ਮੌਕੇ ਦੇ ਉੱਤੇ ਜਿਹੜਾ ਬਲੱਡ ਡੋਨੇਟ ਜਿਹੜਾ ਕਰਨਾ ਚਾਹੀਦਾ ਤਾਂ ਕਿ ਉਹ ਕਿਸੇ ਦੇ ਕੰਮ ਆ ਸਕੇ ਵੈਸੇ ਵੀ ਸਿਵਲ ਹਸਪੀਟਲ ਚ ਬਲੱਡ ਦੀ ਜਿਹੜੀ ਆ ਉਹ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਆ ਕਿਉਂਕਿ ਇੱਥੇ ਨਾਰਮਲ ਹਸਪਤਾਲਾਂ ਨਾਲੋਂ ਜਿਹੜੀ ਪਬਲਿਕ ਆ ਉਹ ਜ਼ਿਆਦਾ ਆਂਦੀ ਆ ਔਰ ਬਲੱਡ ਦੀ ਜਿਹੜੀ ਕਮੀਆਂ ਉਹ ਉਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਵੇ ਇਸ ਲਈ ਇਦਾਂ ਜਿਹੜੇ ਕੈਂਪ ਆ ਬੜੇ ਲਾਹੇਮੰਦ ਸਾਬਿਤ ਹੁੰਦੇ ਆ ਦਿਨਕਰ ਕਪਲਾ ਜੀ ਜਿਹੜਾ ਕੀ ਪ੍ਰੇਮ ਜੀ ਦੇ بیٹے ਨੇ ਉਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਇਹ ਬਲੱਡ ਮਿਸ਼ਨ ਕੈਂਪ ਲਗਾਇਆ ਹਰ ਸਾਲ ਇਹ ਕੈਂਪ ਲਗਾਉਂਦੇ ਨੇ ਪਰ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਧੰਨਵਾਦ ਕਰਦਾ ਆ ਸਲੂਟ ਕਰਦਾ ਆ ਕਿਉਂਕਿ ਇਹੋ ਜਿਹੇ ਜਿਹੜੇ ਸਮਾਜ ਸੇਵਾ ਦੇ ਕੰਮ ਹੁੰਦੇ ਨੇ ਉਹ ਬਿਰਲੇ ਇਨਸਾਨ ਅੱਗੇ ਹੋ ਕੇ ਕਰਦੇ ਨੇ ਅੱਜ ਇਹਨਾਂ ਨੇ ਸੁਮਿਤ ਗੁਪਤਾ ਜੀ ਔਰ ਬੈਂਸ ਸਾਹਿਬ ਜਿਹੜੇ ਨੇ ਰਮਨ ਬੈਂਸ ਜੀ ਉਹਨਾਂ ਦੇ ਨਾਲ ਰਲ ਕੇ ਇਹ ਕੈਂਪ ਲਗਾਇਆ ਇਹ ਬਹੁਤ ਵੱਡੀ ਦੇਣ ਹੈ ਇੱਕ ਸਾਡੇ ਸਮਾਜ ਨੂੰ ਕਿਉਂਕਿ ਰਕਤਦਾਨ ਜਿਹੜਾ ਮਹਾਦਾਨ ਮੰਨਿਆ ਜਾਂਦਾ ਆ ਔਰ ਅੱਜ ਦੇ ਇਸ ਦਿਹਾੜੇ ਤੇ ਇਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਕੈਂਪ ਲਗਾਇਆ ਜਿਨੇ ਵਿੱਚ ਸਾਡੇ ਅੱਜ ਸੰਜੀਵ ਸੰਦੀਪ ਡੋਗਰਾ ਜੀ ਚੀਫ ਐਡੀਟਰ ਨੇ ਜਿਹੜੇ ਕਿ ਸਾਡੇ ਸਟੈਲਰ نیوز ਦੇ ਔਰ ਸਾਡੇ ਹਣੀ ਸ਼ਰਮਾ ਜੀ ਇਹਨਾਂ ਨੇ ਵੀ ਆਪਣਾ ਬਲੱਡ ਡੋਨੇਟ ਕੀਤਾ ਆ ਮੈਂ ਅੱਜ ਮੈਨੂੰ ਮੌਕਾ ਮਿਲਿਆ ਇੱਥੇ ਆਂਦਾ ਬਹੁਤ ਖੁਸ਼ੀ ਹੋਈ ਆ ਔਰ ਮੈਂ ਸਾਰੇ ਸਮਾਜ ਨੂੰ ਇਹ ਅਪੀਲ ਕਰਦਾ ਕਿ ਆਓ ਅਸੀਂ ਵੀ ਇਸ ਜਿਹੜਾ ਮਹਾਦਾਨ ਰक्तदान ਰक्तदान ਮਹਾਦਾਨ ਅਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਸਮਾਜ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਇੱਕ ਸਿਹਤ ਪ੍ਰਦਾਨ ਕਰੀਏ ਔਰ ਇਹ ਲੋਕਾਂ ਦੇ ਕੰਮ ਆਣਾ ਹੈ ਰक्त ਜਿਹੜਾ ਇਹਨਾਂ ਦਾ ਦਿੱਤਾ ਹੋਇਆ ਕੋਈ ਐਕਸੀਡੈਂਟ ਕੇਸ ਆ ਜਾਂਦਾ ਕੋਈ ਮਰੀਜ਼ ਆ ਜਾਂਦਾ ਜਿਨ੍ਹਾਂ ਨੂੰ ਕੀ ਐਮਰਜੈਂਸੀ ਪੈਂਦੀ ਹੈ ਇਹ ਜਿਹੜਾ ਰक्तਾ ਉਹਨਾਂ ਨੇ ਕੰਮ ਆਏਗਾ needy ਲੋਕਾਂ ਦੇ ਇੱਕ ਤਰ੍ਹਾਂ ਦੇ ਸਭ ਤੋਂ ਵੱਡਾ ਅਗਰ ਮੈਂ ਸਮਝਾਂ ਕੀ ਸਮਾਜ ਸੇਵਾ ਦੇ ਵਿੱਚ ਸਭ ਤੋਂ ਵੱਡਾ ਕੰਮ ਆ ਉਹ ਰક્તਦਾਨ ਦਾ ਕੰਮ ਆ ਬਹੁਤ ਬਹੁਤ ਧੰਨਵਾਦ ਚੈਨ ਜਮਤੋ ਦੀ ਅੱਜ ਸ਼੍ਰੀ ਪ੍ਰੇਮ ਚੰਦ ਪ੍ਰੇਮ ਜੀ ਦੀ ਵਰ੍ਹੇ ਦਿਤੇ ਸਾਡੇ ਦਿਲ ਕਰ ਕਪਲਾਈ ਨੇ ਬਲੱਡ ਕੈਂਪ ਲਗਾਇਆ ਹੋਇਆ ਬਹੁਤ ਅੱਛਾ ਪ੍ਰਬਾਲਾ ਆ ਔਰ ਅੱਜ ਜਰੂਰ ਹੈ ਕਿ ਬਲੱਡ ਦੀ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਆ ਜਾਂ ਕੋਈ ਦੁਖਾਟਾ ਹੋ ਜਾਂਦੀ ਆ ਇਹ ਬਲੱਡ ਜਿਹੜਾ ਜਾਤ ਪਾਲੀ ਦੇ ਦਾਂ ਔਰ ਬਲੱਡ ਬਹੁਤ ਜੂਰੀ ਦੇਣਾ ਚਾਹੀਦਾ ਆ ਜਿਹੜਾ ਇੱਕ ਨਸ਼ਾ ਆ ਨਸ਼ਾ ਇੱਕ ਜ਼ਹਿਰ ਆ ਜਿਹੜਾ ਬਲੱਡ ਦੇ ਨਾਲ ਸਭ ਤੋਂ ਵੱਡਾ ਮਹਾਦਾਨ ਕੀਤਾ ਇਹ ਆ ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਆਪਣੇ ਮਾਰਗਦਰਸ਼ਨ ਤੇ ਚੱਲਣ ਔਰ ਅੱਛਾ ਕੰਮ ਕਰਨ ਅੱਜ ਦਿਲ ਕਾ ਕਾਫਾਇਦਾ ਬਹੁਤ ਅੱਛਾ ਪ੍ਰਾਲਾਇਆ ਜਿਹੜਾ ਬਲੱਡ ਕੈਂਪ ਲਾਂਦੇ ਆ ਔਰ ਲੋਕਾਂ ਨੂੰ ਜਾਗਰੂਤ ਕਰਦੇ ਆ ਬਲੱਡ ਜਿਹੜਾ ਬਹੁਤ ਜ਼ਰੂਰੀ ਆ ਔਰ ਕਿਸੇ ਦੇ ਕੰਮ ਆ ਸਕੇ ਕਿਸੇ ਦੀ ਜਾਨ ਬਚ ਸਕੇ ਇਸ ਤੋਂ ਵੱਡਾ ਕੋਈ ਦਾਨ ਹੈ ਨਹੀਂ ਜੈ ਮਾਤਾ ਦੀ ਜਦੋਂ ਤੁਸੀਂ ਬ੍ਰਦਰਹੂਡ ਕੈਂਪ ਤੇ ਪਹੁੰਚੇ ਹੋ ਤੇ ਕੁਝ ਵੀ ਤੁਸੀਂ ਜਿਹੜਾ 98 ਵਾਲੀ ਹੁੰਦਾ ਹੈ ਉਹਦਾ ਜਲਦੀ ਜਲਦੀ ਜਾਉਂਦੇ ਹੋ ਮੈਂ ਅੰਬੇਦਕਰ ਵੈਲਫੇਅਰ ਜੋ ਬ੍ਰਦਰਹੂਡ ਆਨਰ ਸੋਸਾਇਟੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਹਰ ਸਾਲ ਇਹ ਸਾਡੇ ਬਹੁਤ ਪਿਆਰੇ ਦੋਸਤ ਪ੍ਰੇਪਾਲ ਜੀ ਜਿਹਨਾਂ ਦੀ ਯਾਦ ਵਿੱਚ ਇਹ ਬ੍ਰਦਰਹੂਡ ਕੈਂਪ ਲਾਉਂਦੇ ਆ ਮੈਂ ਤੇਰੇ ਕੋਲ ਕੁਮਤਾ ਜੀ ਦਾ ਵੀ ਬਹੁਤ-ਬਹੁਤ ਧੰਨਵਾਦੀ ਆ ਜਿਹੜਾ ਹਰ ਵੇਲੇ ਸਾਨੂੰ ਯਾਦ ਕਰਦੇ ਆ ਸੋ ਪਰਮਾਤਮਾ ਕਿਰਪਾ ਕਰੇ ਇਸ ਤਰ੍ਹਾਂ ਹੀ ਇਹ ਸੇਵਾ ਦੇ ਕੰਮ ਕਰਦੇ ਰਹਿ ਆ। ਇਹਦੇ ਵਿੱਚ ਮੈਂ ਜਰੂਰ ਦੱਸਣਾ ਚਾਹਨਾ ਕਿ ਜੋ ਬਲੱਡ ਹੈ ਇਹਦੀ ਕੋਈ ਨਦੀ ਨਹੀਂ ਹੈ, ਇਹਦਾ ਕੋਈ ਛਸ਼ਵਾ ਨਹੀਂ ਹੈ, ਇਹਦਾ ਕੋਈ ਟੋਬਾ ਨਹੀਂ ਹੈ। ਇਹ ਜਿਹੜਾ ਬਲੱਡ ਆਏ ਕਿਸੇ ਦੇ ਦਿਲਾਂ ਦਾ ਕਿਸੇ ਦੇ ਲੱਗਣਾ। ਸੋ ਆਪਾਂ ਵੱਧ ਤੋਂ ਵੱਧ ਬਲੱਡ ਡੋਨੇਟਰ ਕਰੀਏ। ਬਲੱਡ ਖੂਨਦਾਰ ਕਰੀਏ ਕਿਉਂਕਿ ਖੂਨਦਾਰ ਇੱਕ ਮਾਂ ਦਾ ਨਾਂ ਜਿਹਦੇ ਵਿੱਚ ਬੰਦੇ ਹਜ਼ਾਰਾਂ ਦੀ ਜ਼ਿੰਦਗੀ ਬਚ ਸਕਦੀ ਆ। ਸੋ ਮੈਂ ਆਪ ਵੀ 93 ਬਲਡ ਬਲੱਡ ਦੇ ਚੁੱਕਾ ਤੇ ਮੇਰੀ ਹਾਲਤ ਬੈਗਾ ਪ੍ਰੋਬਲਮ ਪ੍ਰੋਬਲਮਾਂ ਨੂੰ ਮੈਂ 100 ਤੱਕ ਪੂਰਾ ਕਰਾਂ ਪਰ ਇਹ 75 ਸਾਲ ਤੋਂ ਬਾਅਦ ਕਹਿੰਦੇ ਨਹੀਂ ਲੈਣਾ ਪਰ ਲੇਕਰ ਮੈਂ ਪਹਿਰ ਸਾਲ ਕਹਿ ਕੇ ਫਿਰ ਵੀ ਹਰੇਕ ਸਾਲ ਦੋ ਵਾਰੀ ਦੇ ਦੇਣਾ ਬਲੱਡ ਸੋ ਇਸ ਕਰਕੇ ਇਹਦਾ ਕੋਈ ਵਰਕ ਨਹੀਂ ਪੈਂਦਾ ਮੇਰੀ ਖਤਰ ਸਾਲ ਹੋ ਗਏ ਜੇ ਤੁਸੀਂ ਦੇਖਿਆ ਜਵੇ ਚੋਸਤ ਫੁਰਤ ਤਾਂ ਇਸ ਕਰਕੇ ਹੀ ਆ ਕਿ ਮੈਂ ਬਲੱਡ ਦਿੰਦਾ ਕਿਉਂਕਿ ਜਿਹੜੇ ਮੇਰੇ ਸਾਲਾ ਡਾਕਟਰ ਜਾਲਾ ਚ ਆਪਾਂ ਨਹੀਂ ਦਿੰਦੇ ਬਲੱਡ ਉਹ ਸਾਲੀ ਇਹ ਕੰਮ ਕਰਨਾ ਬੰਦ ਕਰਦੇ ਆ ਅਸੀਂ ਹਰ ਚੀਜ਼ ਜਿਹੜੀ ਆ ਵਧੀਆ ਉਹਨੂੰ ਚੱਲਦੇ ਪਾਣੀ ਜਿਤਾਰਦੇ ਆ ਤਾਂ ਜੋ ਉਹ ਜਿਹੜੀ ਚੀਜ਼ੇ ਵਧੀਆ ਚੱਲੇ ਸੋ ਇਹ ਇੱਕ ਚੱਲਦਾ ਪਾਣੀ ਆ ਚੱਲਦਾ ਬਰੱਡਿਆ ਜੇ ਚੱਲਦਾ ਰਹੂਗਾ ਤੇ ਆਪਾਂ ਲੰਮੀ ਜ਼ਿੰਦਗੀ ਜੀ ਸਕਦੇ ਆ ਉਹ ਲੋਕਾਂ ਦਾ ਭਲਾ ਕਰ ਸਕਦੇ ਆ ਮੈਂ ਫੇਰ ਦੁਬਾਰਾ ਡੇਰੇਗੁਰ ਕੋਮਤਾ ਜੀ ਦਾ ਉਹ ਸਵਰਗੀ ਪ੍ਰੇਪਾਲ ਜਿਹੜਾ ਬੋਲਦਾ ਧਰਵਾਦੀ ਆ ਜਿਹਨਾਂ ਯਾਦ ਵਿੱਚ ਹਰ ਸਾਲ ਇਹ ਬਲੱਡ ਡੀਅਰ ਕੈਂਪ ਉਹ ਦੇ ਰਹੇ ਨੇ ਤੇ ਤੇ ਪ੍ਰਾਉਨੂਸਿਕ ਉਹਨਾਂ ਦੀ ਯਾਰ ਦੇ ਵਿੱਚ ਬੇਟਾ ਜਿਹੜਾ ਇਹਨਾਂ ਦਾ ਹਰ ਸਾਲ ਚੌਥਾ ਬ੍ਰਾਡਕਾਸਟ ਕਰਨ ਜਾ ਰਿਹਾ ਤੇ ਇਹ ਬਹੁਤ ਅੱਛਾ ਇੱਕ ਹੌਸਲ ਦਾ ਹੈ ਔਰ ਕਿਉਂਕਿ ਖੁੰਡੀ ਨੂੰ ਥਰਮ ਦੇ ਔਰ ਜਦੋਂ ਇੱਕ ਅੱਛਾ ਮੈਸੇਜ ਜਾਂਦਾ ਨਾ ਲੋਕਾਂ ਨਾਲ ਇਹਨੇ ਵੀ ਬ੍ਰਾਡਕਾਸਟ ਲੱਗਦੇ ਆ ਉਹਦੇ ਨਾਲ ਬੰਦੇ ਹੈਲਦੀ ਆਪੀ ਬਣਦੇ ਨੇ ਜੁਰਿੱਤਾ ਅੱਜ ਲੋਕ ਡਾਕਟਰ ਸਰੋਂ ਦਾ ਬ੍ਰਾਡਕਾਸਟ ਲੈਂਦੇ ਜਿਹੜਾ ਬੰਦਾ ਬੁਨਸ਼ਾ ਕਰਦਾ ਜਾ ਕੇ ਗੁਰਦੇ ਕੰਦੇ ਵਿੱਚ ਸ਼িকার ਆਇਆ। ਸੋ ਇਹ ਬੜਾ ਇੱਕ ਮੈਂ ਬਹੁਤ ਧੰਨਵਾਦ ਕਰਦਾ ਦਾ ਬੇਟੇ ਦਾ ਤੇ ਇਹ ਆਪਣੇ ਫਾਦਰ ਨੂੰ ਯਾਦ ਵੀ ਕਰਦਾ ਸੋਸ਼ਲ ਕੌਲ ਵੀ ਕਰਦਾ ਉਹਦਾ ਕੰਮ ਵੀ ਕਰਦਾ ਇਸੇ ਮੌਕੇ ਤੇ ਸਾਡੇ ਐਸਐਮਓ ਸਰਵਾਨ ਡਾਕਟਰ ਸਰਵਾਨ ਸਾਰੇ ਗਏ ਤੇ ਸਾਡੇ ਮੀਰ ਸਿੰਦਰ ਸਮਰਛੰਦਾ ਜੀ ਨਾਲ ਹੈ। ਔਰ ਨਾਲੇ ਕੌਂਸਲ ਸਰਵਾਨ ਸਾਡੇ ਸਾਥੀ ਨਾਲ ਸੋ ਫਿਰ ਦੁਬਾਰਾ ਇਹਨਾਂ ਦਾ ਧੰਨਵਾਦ ਵੀ ਕਰਨਾ ਔਰ ਵਾਕਿਆ ਨੂੰ ਵੀ ਪ੍ਰੇਰਣਾ ਸਾਨੂੰ ਸਾਰਿਆਂ ਨੂੰ ਮਿਲ ਵੀ ਰਹੀ ਹੈ ਔਰ ਅਰੋੜਾ ਜੀ ਵੀ ਖੜੇ ਆ ਸਾਡੇ ਇਹ ਵੀ ਹਮੇਸ਼ਾ ਸੋਚੂ ਕੋਈ ਸਭ ਤੋਂ ਹੋ ਗਿਆ ਹੰਦੇ ਨਾ ਸਾਰੀ ਜਿਸੇ ਬੰਦੀਆਂ ਦੀ ਬਹੁਤ ਬਹੁਤ ਮਦਦ ਕਰਦਾ ਸਾਰੇ ਜੀ